ਨੂੰ ਸਲਾਮ ਪਹੁੰਚੇ। ਆਓ ਅੱਜ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਦਾ ਕੁਝ ਹਿੱਸਾ ਵੇਖਾਂਗੇ ਕਿ ਸਲੀਬ ਤੋਂ ਜੀਵਨ ਉਤਰਿਆ ਹੈ। ਸਲੀਬ ਦੇ ਉੱਤੇ ਪਵਿੱਤਰ ਪ੍ਰਭੂ ਯਿਸੂ ਨਾਸਰੀ ਨੇ ਆਪਣੀ ਜਾਨ ਜਿਹੜੀ ਕੁਰਬਾਨ ਕੀਤੀ ਆ, ਪਰ ਸਾਡੇ ਵਾਸਤੇ ਭਾਈ ਭੈਣੋ ਜੀਵਨ ਉਤਰਿਆ। ਸਲੀਬ ਤੋਂ ਇੱਕ ਨਵੀਂ ਇਨਸਾਨੀਅਤ। ਸਲੀਬ ਦੀ ਕਥਾ ਐਵੇਂ ਨਹੀਂ ਆ। ਪ੍ਰਭੂ ਯਿਸੂ ਨਾਸਰੀ ਦੇ ਦੁਆਰਾ ਸਲੀਬ ਦੀ ਨਿਸ਼ਾਨੀ ਆ ਕਿ ਨਵਾਂ ਜੀਵਨ ਬਣ ਸਕਦਾ, ਸੋਚ ਨਵੀਂ ਹੋ ਸਕਦੀ, ਬਦਲਿਆ ਜਾ ਸਕਦਾ, ਵਧੀਆ ਬਣਿਆ ਜਾ ਸਕਦਾ ਸਲੀਬ ਨੂੰ ਨਿਸ਼ਾਨ ਰੱਖ ਕੇ। ਬੋਲੋ ਆਮੀਨ। ਸਲੀਬ ਤੋਂ ਇੱਕ ਨਵੀਂ ਇਨਸਾਨੀਅਤ। ਅਫਸੀਆਂ ਦੀ ਪੱਤਰੀ ਦੋ ਅਧਿਆਇ। ਆਪਣੇ ਅਪਰਾਧਾਂ ਦੇ ਕਾਰਨ ਅਸੀਂ ਮੁਰਦੇ ਸਾਂ, ਪਰ ਪ੍ਰਭੂ ਯਿਸੂ ਨਾਸਰੀ ਦੇ ਪਾਕ ਲਹੂ ਨੇ ਸਾਨੂੰ ਜੀਵਨ ਦਿੱਤਾ ਹੈ। ਇਹ ਜੀਵਨ ਜਿਹੜਾ ਕਿਰਪਾ ਵਾਲਾ ਹੈ, ਇਹ ਅਸੀਂ ਖੋਹ ਕੇ ਨਹੀਂ ਲਿਆ, ਇਹ ਅਸੀਂ ਮੁੱਲ ਨਹੀਂ ਲਿਆ, ਇਹ ਸਾਡੇ ਵਿੱਚ ਤਾਕਤ ਨਹੀਂ, ਪਰ ਇਹ ਸਲੀਬ ਤੋਂ ਮਿਲਿਆ ਹੈ। ਇਹ ਸਾਨੂੰ ਜੀਵਨ, ਇਹ ਬਰਕਤ, ਇਹ ਗੁਰ ਗਿਆਨ ਸਾਨੂੰ ਸਲੀਬ ਤੋਂ ਮਿਲਿਆ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਵੀ ਮਿਲੇ। ਹਾਲੇਲੂਇਆ। ਪੌਲਸ ਰਸੂਲ ਪਰਮੇਸ਼ਰ ਦਾ ਦਾਸ ਕਹਿੰਦਾ ਕਿ ਮੇਰੇ ਨਾਲ ਸੰਗਤੀ ਕਰੋ। ਕਿਉਂ ਕਰੋ? ਕਿਉਂਕਿ ਸਾਡੀ ਸੰਗਤ ਮਸੀਹ ਨਾਲ ਆ, ਤਾਂ ਅਸੀਂ ਚਾਹੁੰਦੇ ਹਾਂ ਤੁਹਾਡੀ ਸੰਗਤ ਵੀ ਮਸੀਹ ਨਾਲ ਹੋ ਜਾਵੇ। ਹਾਲੇਲੂਇਆ। ਜੀ ਪੜ੍ਹੀਏ ਜੀ।
ਅਫਸੀਆਂ ਦੀ ਪੱਤਰੀ ਦੋ ਅਧਿਆਇ ਇੱਕ ਵਚਨ ਤੋਂ।
ਹਾਲੇਲੂਇਆ। ਉਹਨੇ ਤੁਹਾਨੂੰ ਵੀ, ਜਾਂ ਤੁਸੀਂ ਆਪਣੇ ਅਪਰਾਧਾਂ ਅਤੇ ਪਾਪਾਂ ਦੇ ਕਾਰਨ ਮੁਰਦੇ ਸੋ, ਜਿਵਾਲਿਆ, ਜਿਨ੍ਹਾਂ ਦੇ ਵਿੱਚ ਤੁਸੀਂ ਇਸ ਸੰਸਾਰ ਦੇ ਵਿਹਾਰ ਅਨੁਸਾਰ ਹਵਾਈ ਅਖਤਿਆਰ ਦੇ ਸਰਦਾਰ ਸਰਦਾਰ ਦੇ, ਅਰਥਾਤ ਉਸ ਰੂਹ ਦੇ ਅਨੁਸਾਰ ਅੱਗੇ ਚੱਲਦੇ ਸੋ, ਜਿਹੜੀ ਹੁਣ ਅਣਆਗਿਆਕਾਰੀ ਦੇ ਪੁੱਤਰਾਂ ਵਿੱਚ ਅਸਰ ਕਰਦੀ ਹੈ।
ਹੁਣ ਤੁਸੀਂ ਵਿਚਾਰ ਕਰਨੀ ਆ ਆਪਣੇ ਆਪਣੇ ਜੀਵਨ ਦੇ ਉੱਤੇ ਕਿ ਪਹਿਲਾਂ ਤੁਸੀਂ ਵੀ ਇਦਾਂ ਹੀ ਚੱਲਦੇ ਸੋ, ਜਦੋਂ ਤੁਸੀਂ ਮਸੀਹ ਨੂੰ ਕਬੂਲ ਨਹੀਂ ਕੀਤਾ ਸੀ ਉਦੋਂ ਤੁਸੀਂ ਵੀ ਮੁਰਦੇ ਵਰਗੇ ਸੀ, ਜਿੰਨਾ ਚਿਰ ਤੁਸੀਂ ਤੁਹਾਨੂੰ ਮਸੀਹ ਨੇ ਉਠਾ ਨਹੀਂ ਲਿਆ। ਤੇ ਹੁਣ ਉਠਾ ਕੇ ਤੇ ਤੁਹਾਡੇ ਵਿੱਚ ਫਰਕ ਕੀ ਕੀਤਾ ਆ? ਹੁਣ ਫਰਕ ਇਹ ਆ ਕਿ ਪਹਿਲਾਂ ਤੁਸੀਂ ਉਸ ਆਤਮਾ ਦੀ ਅਗਵਾਈ ਨਾਲ ਚੱਲਦੇ ਸੋ ਜਿਹੜੀ ਹੁਣ ਅਣ ਆਗਿਆਕਾਰੀ ਦੇ ਪੁੱਤਰਾਂ ਵਿੱਚ ਵਸਦੀ ਆ। ਪਹਿਲਾਂ ਤੁਹਾਡੇ ਵਿੱਚ ਵੀ ਉਹੀ ਰੂਹ ਸੀ, ਨਿੰਦਿਆ ਕਰਨੀ, ਹੇਰਾਫੇਰੀ, ਮੁੱਕੇਬਾਜ਼ੀ, ਹੁੱਲੜਪਨ, ਸ਼ੇਖੀਬਾਜ਼ੀ, ਅਣਆਗਿਆਕਾਰ, ਨਾ ਸ਼ੁਕਰੇ, ਅਸੰਜਮੀ, ਭੋਗ ਵਿਲਾਸ ਦੇ ਪ੍ਰੇਮੀ। ਹਾਲੇਲੂਇਆ। ਭਾਈ ਭੈਣੋ, ਹੁਣ ਜਿਹੜੀ ਆਤਮਾ ਅਸੀਂ ਵੇਖਦੇ ਆ, ਅਸੀਂ ਕਹਿ ਦਿੰਦੇ ਹਾਂ, ਨਹੀਂ ਨਹੀਂ, ਇਹ ਬੰਦਾ ਆਤਮਿਕ ਨਹੀਂ ਹੈ, ਇਹ ਸਰੀਰਕ ਆ। ਕਿੱਦਾਂ ਪਤਾ ਲੱਗ ਗਿਆ ਤੁਹਾਨੂੰ? ਇਹ ਪਵਿੱਤਰ ਪ੍ਰਭੂ ਯਿਸੂ ਨਾਸਰੀ ਸਲੀਬ ਤੇ ਗਏ ਨੇ ਤੇ ਉਥੋਂ ਤੁਹਾਨੂੰ ਇਹ ਜੀਵਨ ਮਿਲਿਆ ਆ ਜਿਹੜਾ ਹੁਣ ਤੁਸੀਂ ਗੁਜ਼ਾਰਦੇ ਜੇ, ਤੇ ਤੁਹਾਡੀ ਅੱਖ ਵੇਖ ਕੇ ਦੱਸ ਦਿੰਦੀ ਆ, ਤੁਸੀਂ ਆਵਾਜ਼ ਸੁਣ ਕੇ ਦੱਸ ਦਿੰਦੇ ਜੇ ਕਿ ਨਹੀਂ ਭਾਈ, ਇਹ ਬੰਦੇ 'ਚ ਦਇਆ ਰਹਿਮ ਨਹੀਂ ਹੈ, ਇਹ ਦਇਆ ਰਹਿਮ ਦੀ ਗੱਲ ਨਹੀਂ ਕਰਦਾ, ਕਿਉਂਕਿ ਇਹਦੇ ਵਿੱਚ ਪ੍ਰਭੂ ਦਾ ਆਤਮਾ ਨਹੀਂ ਹੈ। ਜੇਕਰ ਇਹਦੇ 'ਚ ਪ੍ਰਭੂ ਦਾ ਆਤਮਾ ਹੁੰਦਾ ਤੇ ਇਹ ਦਇਆ ਰਹਿਮ ਦੀ ਗੱਲ ਕਰਦਾ, ਮਾਫੀ ਦੀ ਗੱਲ ਕਰਦਾ। ਭਾਈ ਭੈਣੋ, ਜੇ ਤੁਹਾਡੇ ਵਿੱਚ ਇਹ ਗੁਣ ਆਇਆ ਤਾਂ ਤੁਹਾਨੂੰ ਪਤਾ ਲੱਗਦਾ ਫਰਕ। ਹਾਲੇਲੂਇਆ। ਇਸ ਕਰਕੇ ਕਿ ਪ੍ਰਭੂ ਸਲੀਬ ਉੱਤੇ ਗਿਆ ਤੇ ਉਹਨੇ ਤੁਹਾਨੂੰ ਮੁਰਦਿਆਂ ਵਿੱਚੋਂ ਉਠਾਇਆ ਆ, ਵੱਖ ਕੀਤਾ ਆ, ਚੁਣੇ ਹੋਏ ਜੇ। ਹਾਂਜੀ।
ਅਤੇ ਉਹਨਾਂ ਵਿੱਚ ਅਸੀਂ ਵੀ ਸਭੇ ਸਰੀਰ ਅਤੇ ਮਨ ਦੀਆਂ ਚਾਵਾਂ ਨੂੰ ਪੂਰੇ ਕਰਦਿਆਂ ਆਪਣੇ ਸਰੀਰ ਦੀ ਕਾਮਨਾ ਵਿੱਚ ਅੱਗੇ ਦਿਨ ਕੱਟਦੇ ਸਾਂ।
ਅੱਗੇ ਦਿਨ ਕੱਟਦੇ ਹਾਂ, ਪਰ ਹੁਣ ਨਹੀਂ। ਅੱਗੇ ਵੀ ਅਸ- ਪਹਿਲਾਂ ਅਸੀਂ ਵੀ ਜਦੋਂ ਮਸੀਹ ਨੂੰ ਨਹੀਂ ਜਾਣਦੇ ਸੀ ਜਾਂ ਉਹਨੂੰ ਕਬੂਲ ਨਹੀਂ ਕੀਤਾ ਸੀ ਤੇ ਇਹੋ ਹੀ ਚਾਲ ਚੱਲਦੇ ਸਾਂ। ਜਦੋਂ ਹੁਣ ਅਸੀਂ ਜਾਣ ਗਏ ਆ, ਥੋੜਾ ਆਪਾਂ ਕਹਿ ਦਿੰਦੇ ਆ ਕਿ ਇਹ ਬੰਦਾ ਆਤਮਿਕ ਨਹੀਂ ਹੈ। ਹਾਲੇਲੂਇਆ। ਮਨ ਦੀਆਂ ਚਾਵਾਂ ਨੂੰ ਪੂਰਿਆ ਕਰਦਿਆਂ ਸਰੀਰ ਦੀ ਕਾਮਨਾ ਵਿੱਚ ਚੱਲਦੇ ਅੱਗੇ ਦਿਨ ਕੱਟਦੇ ਸਾਂ ਤੇ
ਅਤੇ ਹੋਰਨਾਂ ਵਾਂਗੂ ਆਪਣੇ ਸੁਭਾਅ ਕਰਕੇ ਗਜ਼ਬ ਦੇ ਪੁੱਤਰ ਸਾਂ।
ਕਾਹਦੇ ਸਾਂ?
ਗਜ਼ਬ ਦੇ ਪੁੱਤਰ।
ਕਾਹਦੇ ਪੁੱਤਰ ਸਾਂ?
ਗਜ਼ਬ ਦੇ।
ਪਰ ਹੁਣ ਕਿਹਦੇ ਪੁੱਤਰ ਵਾਂ?
ਪ੍ਰਭੂ ਯੀਸ਼ੂ ਮਸੀਹ।
ਹੁਣ ਅਸੀਂ ਪ੍ਰਭੂ ਯੀਸ਼ੂ ਦੇ ਧੀਆਂ ਤੇ ਪੁੱਤਰ ਆ।
ਪੁੱਤਰ।
ਹੁਣ ਅਸੀਂ ਆਕੜਬਾਜੀ ਨਹੀਂ ਕਰਦੇ, ਲਿਫ ਜਾਂਦੇ ਆ, ਨਰਮ ਹੋ ਜਾਂਦੇ ਆ, ਕਿਉਂਕਿ ਪਰਮੇਸ਼ਰ ਦਾ ਆਤਮਾ ਸਾਨੂੰ ਇਹ ਸਿਖਾਉਂਦਾ ਆ। ਨਹੀਂ ਤੇ ਆਕੜਬਾਜੀ ਵਿੱਚ ਉਮਰ ਕੱਟਦੇ ਸਾਂ। ਭਾਈ ਭੈਣੋ, ਜਿਨ੍ਹਾਂ ਨੇ ਅਜੇ ਮਸੀਹ ਨੂੰ ਕਬੂਲ ਨਹੀਂ ਕੀਤਾ, ਉਹਨਾਂ ਦੇ ਵਿੱਚ ਅਜੇ ਵੀ ਆਕੜਬਾਜੀ ਦਾ ਸੁਭਾਅ ਆ, ਉਹ ਨਹੀਂ ਲਿਫਦੇ। ਹਾਲੇਲੂਇਆ। ਇਸ ਕਰਕੇ ਇਹ ਕਿੱਥੋਂ ਸਾਨੂੰ ਸੁਭਾਅ ਮਿਲਿਆ ਆ? ਸਲੀਬ ਤੋਂ। ਪ੍ਰਭੂ ਯਿਸੂ ਨਾਸਰੀ ਸਲੀਬ ਤੇ ਗਏ, ਉਹਨਾਂ ਨੇ ਆਪਣੀ ਜਾਨ ਸਾਡੇ ਵਾਸਤੇ ਕੁਰਬਾਨ ਕੀਤੀ, ਹੱਥਾਂ ਪੈਰਾਂ 'ਚ ਕਿੱਲ ਠਕਾਏ, ਸਿਰ ਤੇ ਕੰਡਿਆਂ ਦਾ ਤਾਜ ਪਾਇਆ ਤੇ ਆਪਣਾ ਸੁਭਾਅ ਸਾਨੂੰ ਦਿੱਤਾ ਆ। ਕਿੱਥੋਂ ਇਹ ਜੀਵਨ ਮਿਲਿਆ? ਇਹ ਸਲੀਬ ਤੋਂ ਮਿਲਿਆ ਆ। ਹਾਲੇਲੂਇਆ। ਹਾਂਜੀ।
ਉਪਰੰਤ ਪਰਮੇਸ਼ਰ ਨੇ, ਜਿਹੜਾ ਦਇਆ ਦਾ ਧਨੀ ਹੈ,
ਪਰਮੇਸ਼ਵਰ ਦਇਆ ਦਾ ਧਨੀ ਹੈ,
ਆਪਣੇ ਉਸ ਵੱਡੇ ਪ੍ਰੇਮ ਕਰਕੇ ਜਿਸ ਤੋਂ ਉਹਨੇ ਸਾਡੇ ਨਾਲ ਪ੍ਰੇਮ ਕੀਤਾ, ਜਦੋਂ ਅਸੀਂ ਅਪਰਾਧਾਂ ਦੇ ਕਾਰਨ ਮੁਰਦੇ ਹੀ ਸਾਂ, ਤਦੋਂ ਸਾਨੂੰ ਮਸੀਹ ਦੇ ਨਾਲ ਜਿਵਾਲਿਆ।
ਹਾਂਜੀ।
ਕਿਰਪਾ ਤੋਂ ਹੀ ਤੁਸੀਂ ਬਚਾਏ ਗਏ ਹੋ।
ਭਾਈ ਭੈਣੋ, ਜਦੋਂ ਅਸੀਂ ਉਹਨੂੰ ਕਬੂਲ ਵੀ ਨਹੀਂ ਕੀਤਾ ਸੀ, ਉਦੋਂ ਹੀ ਉਹਨੇ ਸਾਡੇ ਵਾਸਤੇ ਕੁਰਬਾਨੀ ਜਿਹੜੀ ਉਹ ਕਰ ਦਿੱਤੀ ਹੋਈ ਆ। ਹਾਲੇਲੂਇਆ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਲਈ ਉਹਨੇ ਕੁਰਬਾਨੀ ਕਰ ਦਿੱਤੀ ਹੋਈ ਆ। ਕਿਸੇ ਨੂੰ ਕੁਰਬਾਨੀ ਦੇਣ ਦੀ ਜ਼ਰੂਰਤ ਨਹੀਂ ਆ, ਬਲੀ ਚੜਾਉਣ ਦੀ ਜ਼ਰੂਰਤ ਨਹੀਂ ਆ। ਸਾਡੇ ਵਾਸਤੇ ਪਵਿੱਤਰ ਪ੍ਰਭੂ ਯਿਸੂ ਨਾਸਰੀ ਬਲੀਦਾਨ ਹੋ ਚੁੱਕੇ ਨੇ।
ਔਰ ਸਲੀਬ ਵੱਲ ਧਿਆਨ ਕਰਨ ਦੀ ਲੋੜ ਆ, ਪ੍ਰਭੂ ਯਿਸੂ ਨਾਸਰੀ ਦੇ ਵੱਲ ਮੁੜਨ ਦੀ ਲੋੜ ਆ। ਤੁਹਾਡਾ ਜੀਵਨ ਨਵਾਂ ਹੋਵੇਗਾ, ਤੁਹਾਡੀ ਸੋਚ ਨਵੀਂ ਹੋਵੇਗੀ, ਤੁਹਾਡੇ ਖਿਆਲ ਨਵੇਂ ਹੋਣਗੇ, ਤੁਹਾਡੇ ਰਾਹ ਨਵੇਂ ਹੋਣਗੇ, ਤੁਹਾਡੇ ਕੰਮ ਨਵੇਂ ਹੋਣਗੇ, ਉਜੜੇ ਸਾਰੇ ਬਹਾਲ ਹੋਣਗੇ, ਸੁੱਕੇ ਬਾਗ ਹਰੇ ਹੋਣਗੇ, ਕਿਉਂਕਿ ਪ੍ਰਭੂ ਦੀ ਸਮਰੱਥਾ ਤੇ ਉਹਦੀ ਸ਼ਕਤੀ ਇਹ ਕਰ ਸਕਦੀ ਆ। ਪਹਿਲਾਂ ਅਸੀਂ ਵੀ ਕਿੱਦਾਂ ਚੱਲਦੇ ਸਾਂ, ਜਿੱਦਾਂ ਹੁਣ ਅਣ ਆਗਿਆਕਾਰੀ ਦੇ ਪੁੱਤਰ ਚੱਲਦੇ ਨੇ, ਨਾ ਸ਼ੁਕਰੇ, ਮਾਪਿਆਂ ਦੇ ਅਣ ਆਗਿਆਕਾਰ, ਸ਼ੇਖੀਬਾਜ਼, ਮਾਇਆ ਦੇ ਲੋਭੀ, ਝਗੜਾਲੂ। ਹਾਲੇਲੂਇਆ। ਇਸ ਸੁਭਾਅ ਤੋਂ ਸਾਨੂੰ ਪਰਮੇਸ਼ਰ ਨੇ ਕੀ ਕੀਤਾ? ਆਜ਼ਾਦ ਕੀਤਾ ਆ। ਭਾਈ ਭੈਣੋ, ਇਸ ਕਰਕੇ ਨਹੀਂ ਬੰਦਗੀ ਕੀਤੀ, ਇਸ ਕਰਕੇ ਨਹੀਂ ਭਗਤੀ ਕੀਤੀ। ਨਹੀਂ ਨਹੀਂ, ਭਗਤੀ ਕਰਨ ਦਾ ਅਵਸਰ, ਬੰਦਗੀ ਕਰਨ ਦਾ ਅਵਸਰ ਤੇ ਉਹਦੇ ਵਿੱਚ ਆਣ ਕੇ ਸਾਨੂੰ ਮਿਲਿਆ ਆ, ਬਾਹਰੋਂ ਕਰਕੇ ਨਹੀਂ ਆਏ ਅਸੀਂ। ਹਾਲੇਲੂਇਆ, ਹਾਲੇਲੂਇਆ। ਜਿਨ੍ਹਾਂ ਨੇ ਮਸੀਹ ਨੂੰ ਕਬੂਲ ਕੀਤਾ ਆ, ਮਸੀਹ ਦੇ ਵਿੱਚ ਚੱਲਦੇ ਨੇ, ਉਹ ਇਸ ਅਨੁਭਵ ਨੂੰ ਜਾਣ ਸਕਦੇ ਨੇ ਕਿ ਬੰਦਗੀ ਤੇ ਭਗਤੀ ਦਾ ਪਤਾ ਤਾਂ ਸਾਨੂੰ ਉਦੋਂ ਲੱਗਾ ਜਦੋਂ ਅਸੀਂ ਮਸੀਹ ਵਿੱਚ ਆ ਗਏ ਆ। ਉਸ ਤੋਂ ਪਹਿਲਾਂ ਤਾਂ ਅਸੀਂ ਨਾ ਸ਼ੁਕਰੇ ਸੀ, ਮਨਮਤੀਏ ਸੀ, ਪਰ ਜਦੋਂ ਅਸੀਂ ਮਸੀਹ ਵਿੱਚ ਆ ਗਏ ਆ, ਫਿਰ ਸਾਨੂੰ ਪਤਾ ਲੱਗਾ ਆ, ਫਿਰ ਸਾਨੂੰ ਗੁਣ ਆਇਆ ਆ, ਫਿਰ ਸਾਡੀ ਅੱਖ ਖੁੱਲੀ ਆ, ਫਿਰ ਸਾਡਾ ਜੀਵਨ ਬੁਰੀਆਂ ਆਦਤਾਂ ਨੂੰ ਛੱਡ ਚੁੱਕਿਆ ਆ। ਗਾਲੀ ਗਲੋਚ, ਅਪਜਸ ਸ਼ਬਦ ਛੱਡ ਦਿੱਤੇ ਹੋਏ ਨੇ, ਸ਼ਰਮ ਦੀਆਂ ਗੱਲਾਂ ਛੱਡ ਦਿੱਤੀਆਂ ਹੋਈਆਂ ਨੇ, ਕਿਉਂਕਿ ਇਹ ਜੀਵਨ ਮਸੀਹ ਦਾ ਹੈ ਤੇ ਉਹਨੇ ਸਾਨੂੰ ਦਿੱਤਾ ਹੈ ਤੇ ਅਸੀਂ ਉਹਦੇ ਵਿੱਚ ਗੁਜ਼ਾਰਨਾ ਚਾਹੁੰਦੇ ਆ। ਇਸ ਕਰਕੇ ਸਵੇਰ ਸਵੇਰੇ ਉੱਠ ਕੇ ਉਹਦੇ ਚਰਨਾਂ ਚ ਆਉਂਦੇ ਆ ਕਿ ਹੇ ਪ੍ਰਭੂ, ਸਾਡੇ ਬੁੱਲਾਂ ਤੇ ਪਹਿਰਾ ਬਿਠਾ ਦੇ, ਸਾਨੂੰ ਮਕਰ ਬੋਲਣ ਤੋਂ ਰੋਕ ਰੱਖ, ਸਾਡੇ ਲਈ ਇੱਕ ਨਵੇਂ ਸਿਰੇ ਤੋਂ ਸਥਿਰ ਆਤਮਾ ਉਤਪੰਨ ਕਰ ਦੇ ਕਿ ਅਸੀਂ ਬੁਰਾਈ ਤੋਂ, ਸਾਰੀ ਬੁਰਾਈ ਤੋਂ ਲਾਂਭੇ ਰਹੀਏ। ਹਾਂਜੀ।
ਅਤੇ ਉਹਨੇ ਸਾਨੂੰ ਉਹਦੇ ਨਾਲ ਉਠਾਇਆ ਅਤੇ ਸਾਨੂੰ ਮਸੀਹ ਯੀਸ਼ੂ ਵਿੱਚ ਸਵਰਗੀ ਥਾਵਾਂ ਉੱਤੇ ਉਸ ਦੇ ਨਾਲ ਬਹਾਲਿਆ, ਕਿ ਉਸ ਦਿਆਲਗੀ ਨਾਲ ਜੋ ਮਸੀਹ ਯੀਸ਼ੂ ਵਿੱਚ ਸਾਡੇ ਉੱਤੇ ਹੈ, ਉਹ ਆਉਣ ਵਾਲਿਆਂ ਯੁੱਗਾਂ ਵਿੱਚ ਆਪਣੀ ਕਿਰਪਾ ਦਾ ਬੇਹੱਦ ਧਨ ਉਜਾਗਰ ਕਰੇ।
ਹੂੰ ਆਉਣ ਵਾਲੇ ਸਮੇਂ 'ਚ ਬੇਹੱਦ ਕਿਰਪਾ ਦਾ ਧਨ ਉਜਾਗਰ ਕਰੇ। ਇਹ ਧਨ ਜ਼ਰੂਰੀ ਆ। ਭਾਈ ਭੈਣੋ, ਇੱਕ ਵਿਚਾਰ ਆਪਾਂ ਥੋੜ੍ਹਾ ਜਿਹਾ ਕਰਦੇ ਆ ਕਿ ਜੀਣ ਵਾਸਤੇ ਪੈਸਾ ਜ਼ਰੂਰੀ ਆ, ਜੀਣ ਵਾਸਤੇ, ਰਹਿਣ ਵਾਸਤੇ ਘਰ ਜ਼ਰੂਰੀ ਆ। ਹਾਲੇਲੂਇਆ। ਉਹਦੇ ਵਾਸਤੇ ਸਾਨੂੰ ਮਿਹਨਤ ਕਰਨੀ ਚਾਹੀਦੀ ਆ। ਕੱਲ੍ਹ ਅਸੀਂ ਪੜ੍ਹਿਆ ਸੀ ਪਰਮੇਸ਼ਰ ਦੇ ਪਾਕ ਕਲਾਮ ਚੋਂ ਕਿ ਜੇ ਕੋਈ ਰੋਟੀ ਖਾਂਦਾ ਆ ਤਾਂ ਉਹਨੂੰ ਕੰਮ ਧੰਦਾ ਕਰਨਾ ਪੈਣਾ, ਤੇ ਜੇ ਕੰਮ ਧੰਦੇ ਨੂੰ ਨੱਕ ਬੁੱਲ ਵੱਟਦਾ ਤੇ ਫਿਰ ਰੋਟੀ ਨਾ ਖਾਵੇ। ਇਹ ਭਾਈ ਭੈਣੋ, ਸਰੀਰ ਨੂੰ ਪਾਲਣ ਵਾਸਤੇ ਇਹ ਤੁਹਾਨੂੰ ਕੰਮ ਧੰਦਾ ਕਰਨਾ ਪੈਣਾ ਤੇ ਕਦੀ ਮੁੱਕਰਿਆ ਨਾ ਕਰੋ, ਜੁਰਤ ਨਾਲ ਆਪਣੇ ਕੰਮ ਕਰਿਆ ਕਰੋ ਤੇ ਜੁਰਤ ਨਾਲ ਬੰਦਗੀ ਭਗਤੀ ਵਿੱਚ ਲੱਗੇ ਰਿਹਾ ਕਰੋ। ਜੇ ਮਾੜੀ ਜਿਹੀ ਵੀ ਸਾਡੇ 'ਚ ਢਿੱਲ ਪਾਉਣ ਪੈ ਜੇ ਨਾ, ਤੇ ਅਸੀਂ ਬੜੀ ਪਿੱਛੇ ਚੱਲ ਜਾਂਦੇ ਆ। ਹਾਲੇਲੂਇਆ। ਭਾਈ ਭੈਣੋ, ਜਿਹੜਾ ਵੀ ਬੰਦਾ ਮਜ਼ਦੂਰ ਵਰਗ ਆ, ਇੱਕ ਦਿਨ ਜੇ ਉਹਦੀ ਛੁੱਟੀ ਹੋ ਜਾਵੇ ਨਾ, ਇੱਕ ਦਿਨ ਦਿਹਾੜੀ ਟੁੱਟ ਜਾਵੇ ਤੇ ਬਹੁਤ ਉਹਨੂੰ ਲਾਸ ਹੋ ਜਾਂਦਾ, ਪਿੱਛੇ ਚੱਲ ਜਾਂਦਾ ਆ। ਹਾਲੇਲੂਇਆ। ਪਰ ਇਹ ਸਰੀਰਕ ਗੱਲਾਂ ਨੇ, ਪਰ ਜਦੋਂ ਅਸੀਂ ਆਤਮਿਕ ਤੌਰ ਤੇ ਵੇਖਦੇ ਹਾਂ ਤੇ ਜੇ ਇੱਕ ਦਿਨ ਦੁਆ ਨਾ ਕਰੀਏ, ਇੱਕ ਦਿਨ ਭਜਨ ਬਾਣੀ ਨਾ ਕਰੀਏ, ਇੱਕ ਦਿਨ ਪ੍ਰਭੂ ਦੇ ਚਰਨਾਂ 'ਚ ਨਾ ਆਈਏ, ਤੇ ਮਹਿਸੂਸ ਕਰਿਓ, ਅੱਜ ਤੁਸੀਂ ਉੱਠ ਕੇ ਸਵੇਰੇ ਦੁਆ ਕੀਤੀ ਆ ਤੇ ਤੁਹਾਡੇ ਦਿਨ ਸਾਰਾ ਜਿਹੜਾ ਆ ਬੋਝ ਪ੍ਰਭੂ ਨੇ ਲੈ ਲਿਆ ਆ। ਤੁਹਾਨੂੰ ਇੱਕ ਚਾਅ ਵਾ, ਤੁਹਾਡੇ ਦਿਲ ਵਿੱਚ ਇੱਕ ਤਸੱਲੀ ਆ ਕਿ ਅਸੀਂ ਆਪਣਾ ਦਿਨ ਜਿਹੜਾ ਆ ਉਹ ਆਪਣੇ ਪਿਤਾ ਪ੍ਰਭੂ ਯਿਸੂ ਨਾਸਰੀ ਦੇ ਹੱਥ ਵਿੱਚ ਦਿੱਤਾ ਆ, ਘਾਟੇ ਵਾਲੀ ਗੱਲ ਨਹੀਂ ਹੋਵੇਗੀ। ਵਿਸ਼ਵਾਸ ਵਾ। ਇਹ ਕਿੱਥੋਂ ਮਿਲਿਆ? ਇਹ ਸਲੀਬ ਤੋਂ ਮਿਲਿਆ। ਪ੍ਰਭੂ ਯਿਸੂ ਨਾਸਰੀ ਸਲੀਬ ਤੇ ਗਏ, ਆਪਣਾ ਕੀਮਤੀ ਲਹੂ ਬਹਾਇਆ, ਆਪਣੀ ਕੀਮਤੀ ਜਾਨ ਜਿਹੜੀ ਸੀ ਦੇ ਦਿੱਤੀ। ਭਾਵੇਂ ਉਹ ਮਾਲਕ ਸੀ, ਫਿਰ ਵੀ ਉਹਨੇ ਮੌਤ ਦਾ ਸਵਾਦ ਚੱਖਿਆ, ਮੁਰਦਿਆਂ ਵਿੱਚੋਂ ਜੀਂਦਾ ਹੋਇਆ। ਔਰ ਇਹ ਸੁਭਾਅ, ਇਹ ਗੁਣ ਉਹ ਤੁਹਾਨੂੰ ਤੇ ਮੈਨੂੰ ਦੇਣਾ ਚਾਹੁੰਦਾ ਸੀ। ਔਰ ਜਿੰਨਿਆਂ ਨੇ ਕਬੂਲ ਕੀਤਾ ਉਹਨਾਂ ਲਈ ਧੰਨਵਾਦ, ਜਿੰਨਿਆਂ ਨੇ ਨਹੀਂ ਕੀਤਾ ਉਹਨਾਂ ਨੂੰ ਵੀ ਬੇਨਤੀ ਆ ਕਿ ਇਹ ਗੁਣ, ਇਹ ਸੁਭਾਅ ਨੂੰ ਕਬੂਲ ਕਰੋ, ਤੁਹਾਡੀ ਤਰੱਕੀ ਤੇ ਸ਼ਾਂਤੀ ਵੱਧਦੀ ਜਾਵੇਗੀ। ਹਾਂਜੀ,
ਕਿਉਂ ਜੋ ਤੁਸੀਂ ਕਿਰਪਾ ਤੋਂ ਨਿਹਚਾ ਦੇ ਰਾਹੀਂ ਬਚਾਏ ਗਏ।
ਪਹਿਲਾਂ ਹੀ ਆਪਾਂ ਇੱਕ ਵਿਚਾਰ ਕੀਤਾ ਹੈ ਕਿ ਅਸੀਂ ਬੰਦਗੀ ਭਗਤੀ ਕਰਕੇ ਨਹੀਂ ਬਚੇ, ਸਾਡੇ ਤੇ ਪ੍ਰਭੂ ਦੀ ਦਇਆ ਹੋਈ ਆ, ਉਹਦੀ ਕਿਰਪਾ ਹੋਈ ਆ, ਉਹਨੇ ਸਾਨੂੰ ਉਹ ਜੀਵਨ ਚੋਂ ਬਾਹਰ ਕੱਢ ਲਿਆ ਹੱਥ ਫੜ ਕੇ। ਹਾਲੇਲੂਇਆ, ਹਾਲੇਲੂਇਆ। ਫਿਰ ਸਾਨੂੰ ਬੰਦਗੀ ਭਗਤੀ ਦਾ ਪਤਾ ਲੱਗਾ। ਪ੍ਰਾਰਥਨਾ ਕਰਨੀ ਤਾਂ ਸਾਨੂੰ ਬਾਅਦ ਚ ਆਈ ਹੈ, ਵਚਨ ਪੜ੍ਹਨਾ ਤਾਂ ਸਾਨੂੰ ਬਾਅਦ ਚ ਆਇਆ ਹੈ, ਸਮਝ ਇਹਦੀ ਤੇ ਸਾਨੂੰ ਬਾਅਦ ਚ ਆਈ ਆ। ਪਹਿਲਾਂ ਉਹਨੇ ਸਾਡਾ ਹੱਥ ਫੜ ਕੇ ਹਨੇਰੇ ਚੋਂ ਬਾਹਰ ਕੱਢਿਆ, ਚਾਨਣ 'ਚ ਲਿਆਂਦਾ, ਤਾਂ ਇਹਦੀ ਸਮਝ ਆਈ ਆ, ਤਾਂ ਸਾਨੂੰ ਇਹ ਗਿਆਨ ਦਾ ਪਤਾ ਲੱਗਾ ਆ, ਤਾਂ ਸਾਨੂੰ ਪ੍ਰਾਰਥਨਾ ਕਰਨੀ ਆਈ ਆ, ਤਾਂ ਅਸੀਂ ਦਾਅਵਾ ਕਰ ਦਿੰਦੇ ਆ ਕਿ ਯਿਸੂ ਮਸੀਹ ਜਿਉਂਦਾ ਆ। ਪਹਿਲਾਂ ਉਹਨੇ ਹਨੇਰੇ ਚੋਂ ਸਾਨੂੰ ਬਾਹਰ ਕੱਢਿਆ ਆ, ਪਹਿਲਾਂ ਉਹਨੇ ਹਨੇਰੇ ਚੋਂ ਬਾਹਰ ਕੱਢ ਕੇ ਲਿਆਂਦਾ ਆ ਤੇ ਆਪਣੇ ਕੋਲ ਚਾਨਣ ਵਿੱਚ, ਤਾਂ ਸਾਨੂੰ ਬੰਦਗੀ ਭਗਤੀ ਦਾ ਪਤਾ ਲੱਗਾ ਆ। ਘਮੰਡ ਨਹੀਂ ਹੈ, ਨਾ ਕਰਨਾ ਚਾਹੀਦਾ ਕਿ ਮੈਨੂੰ ਦੁਆ ਕਰਨੀ ਆ ਗਈ ਆ, ਮੈਨੂੰ ਵਚਨ ਸੁਣਾਉਣਾ ਆ ਗਿਆ, ਮੈਂ ਤੇ ਝੱਟ ਵਚਨ ਨੂੰ ਫਾਲੋ ਕਰ ਲੈਣਾ। ਨਹੀਂ ਨਹੀਂ, ਇਹ ਸਮੁੰਦਰ ਆ। ਦਿਨ ਰਾਤ ਲੱਗੇ ਰਹੋ ਮਿਹਨਤ ਪੋਹਰਿਆਂ ਨਾਲ, ਆਤਮਿਕ ਕਮਾਈ ਕਰੋ ਜਿੱਦਾਂ ਸਰੀਰਕ ਕਮਾਈ ਕਰਦੇ ਜੀ। ਨਾ ਚਾਹੁੰਦੇ ਹੋਏ ਵੀ ਤੁਸੀਂ ਕੰਮ ਤੇ ਜਾਂਦੇ ਜੀ। ਹਾਲੇਲੂਇਆ। ਇਸੇ ਤਰ੍ਹਾਂ ਭਾਈ ਭੈਣੋ, ਆਤਮਿਕ ਜੀਵਨ ਨੂੰ ਧੱਕਾ ਲਾਈ ਜਾਓ। ਜਿਹੜਾ ਜ਼ੋਰ ਮਾਰੇਗਾ ਉਹ ਜਿੱਤ ਲੇਗਾ, ਤੇ ਜਿਹੜਾ ਢਿੱਲਾ ਪੈ ਗਿਆ ਉਹ ਫੇਲ ਹੋ ਜਾਏਗਾ। ਜੀਵਨ ਬੀਤਦਾ ਜਾਂਦਾ, ਦਿਨ ਬੀਤਦੇ ਜਾਂਦੇ, ਪਲ ਪਲ ਉਮਰ ਘਟਦੀ ਜਾਂਦੀ ਆ। ਸਾਨੂੰ ਚਾਅ ਚੜ੍ਹਦਾ ਸੀ ਵੱਡੇ ਹੋਈ ਜਾਣ ਡੇ ਆ, ਸਾਡੀ ਸਮਝ ਵੱਧਦੀ ਜਾਣ ਡਈ, ਗਿਆਨ ਵੱਧਦਾ ਜਾਣ ਡਿਆ ਆ, ਤਜਰਬਾ ਵੱਧਦਾ ਜਾਣ ਡਿਆ ਆ, ਉਧਰ ਸਮਾਂ ਘਟਦਾ ਜਾਣ ਡਿਆ ਆ, ਸਮਾਂ ਘਟਦਾ ਜਾਣ ਡਿਆ। ਭਾਈ ਭੈਣੋ, ਵਿਚਾਰ ਕਰਨ ਦੀ ਲੋੜ ਆ, ਤਰੱਕੀ ਕਰਨ ਦੀ ਲੋੜ ਆ, ਸ਼ਾਂਤੀ ਨੂੰ ਪ੍ਰਾਪਤ ਕਰਨ ਦੀ ਲੋੜ ਆ। ਜਿੱਦਾਂ ਸਰੀਰਕ ਕਮਾਈ ਦੀ ਜ਼ਰੂਰਤ ਵਾ, ਏਦਾਂ ਆਤਮਿਕ ਕਮਾਈ ਦੀ ਵੀ ਜ਼ਰੂਰਤ ਵਾ। ਗੌਰ ਕਰੋ, ਸਲੀਬ ਨੂੰ ਮੱਦੇਨਜ਼ਰ ਰੱਖੋ, ਜਿਹਦੇ ਉੱਤੇ ਮਸੀਹ ਪਵਿੱਤਰ ਪ੍ਰਭੂ ਯਿਸੂ ਨਾਸਰੀ ਨੇ ਜਾਨ ਕੁਰਬਾਨ ਕਰ ਦਿੱਤੀ ਤੇ ਇੱਕ ਨਵੀਂ ਇਨਸਾਨੀਅਤ ਉਤਰੀ। ਉਹ ਇਨਸਾਨੀਅਤ ਨੂੰ ਪਹਿਨ ਲਵੋ ਤਾਂ ਜੋ ਤੁਹਾਡਾ ਤੇ ਤੁਹਾਡੇ ਬਾਲ ਬੱਚਿਆਂ ਦਾ ਭਲਾ ਹੋਵੇ, ਤੁਹਾਡੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਤਸੱਲੀ ਤੇ ਸ਼ਾਂਤੀ ਹੋਵੇ, ਤਾਂ ਜੋ ਦੂਸਰੀ ਮੌਤ ਤੋਂ ਬਚ ਸਕੋ। ਹਾਂਜੀ।
ਇਹ ਤੁਹਾਡੀ ਵੱਲੋਂ ਨਹੀਂ, ਇਹ ਪਰਮੇਸ਼ਵਰ ਦੀ ਬਖਸ਼ੀਸ਼ ਹੈ।
ਇਹ ਜੀਵਨ ਪਰਮੇਸ਼ਰ ਦੀ ਬਖਸ਼ੀਸ਼ ਹੈ। ਉਹ ਜੀਵਨ ਮਿਲਿਆ ਮਿਲਿਆ ਆਸ਼ੀਸ਼, ਠਹਿਰੀ ਠਹਿਰੀ ਬਰਕਤ ਆਈ ਆਈ ਐ ਖੁਦਾ। ਮੇਰੀ ਜ਼ਰੂਰਤ ਨਾ ਨਹੀਂ, ਮੇਰੀ ਜ਼ਰੂਰਤ ਨਾ ਨਹੀਂ, ਮੇਰੀ ਤਾਕਤ ਨਾਲ ਨਹੀਂ, ਮੇਰੀ ਬੰਦਗੀ ਭਗਤੀ ਨਾਲ ਨਹੀਂ, ਇਹ ਪ੍ਰਭੂ ਦੀ ਦਇਆ ਆ। ਬੰਦਗੀ ਭਗਤੀ ਦਾ ਤਾਂ ਪਤਾ ਲੱਗਾ ਜੇ ਮੈਂ ਚਾਨਣ ਵਿੱਚ ਆਇਆ ਤੇ ਜੇ ਮੈਂ ਮਸੀਹ ਦੇ ਵਿੱਚ ਆਇਆ ਤੇ ਤਾਂ ਪਤਾ ਲੱਗਾ ਆ। ਹਾਲੇਲੂਇਆ। ਇਹ ਪਰਮੇਸ਼ਵਰ ਦੀ ਬਖਸ਼ੀਸ਼ ਵਾ, ਇਹ ਜੀਵਨ ਪਰਮੇਸ਼ਵਰ ਦੀ ਬਖਸ਼ੀਸ਼ ਵਾ, ਚੰਗੀਆਂ ਆਦਤਾਂ ਪਰਮੇਸ਼ਵਰ ਦੀ ਬਖਸ਼ੀਸ਼ ਵਾ। ਮੇਰੇ ਮੂੰਹ ਚੋਂ ਚੰਗੇ ਸ਼ਬਦ ਨਿਕਲਦੇ ਆ, ਪ੍ਰਭੂ ਦੀ ਬਖਸ਼ੀਸ਼ ਵਾ। ਮੇਰੇ ਦਿਲ ਦਿਮਾਗ ਚੋਂ ਚੰਗੀ ਸੋਚ ਆਉਂਦੀ ਆ, ਪ੍ਰਭੂ ਦੀ ਬਖਸ਼ੀਸ਼ ਵਾ। ਮੈਂ ਨਿਰਗੁਣ ਸੀ, ਪਰ ਪ੍ਰਭੂ ਦੇ ਲਹੂ ਨੇ ਮੈਨੂੰ ਗੁਣੀ ਬਣਾਇਆ। ਮੈਂ ਨਿਰਧਨ ਸੀ, ਪ੍ਰਭੂ ਦੇ ਲਹੂ ਨੇ ਮੈਨੂੰ ਧਨੀ ਬਣਾਇਆ। ਮੈਂ ਕਮਜ਼ੋਰ ਸੀ, ਨਿਰਬਲ ਸੀ, ਪ੍ਰਭੂ ਦੇ ਲਹੂ ਨੇ ਮੈਨੂੰ, ਪਵਿੱਤਰ ਪ੍ਰਭੂ ਯਿਸੂ ਨਾਸਰੀ ਦੇ ਲਹੂ ਨੇ ਮੈਨੂੰ ਬਲਵਾਨ ਬਣਾਇਆ, ਤਾਂ ਮੈਂ ਗੱਲਾਂ ਕਰਦਾ। ਹਾਲੇਲੂਇਆ। ਭਾਈ ਭੈਣੋ, ਜੇ ਅਸੀਂ ਦੁਆ ਕਰਦੇ ਆ ਤਾਂ ਕਰਦੇ ਆ, ਜੇ ਬਰਕਤਾਂ ਨੇ ਤਾਂ ਬਰਕਤਾਂ ਨੇ ਕਿ ਪਰਮੇਸ਼ਵਰ ਦੀ ਬਖਸ਼ੀਸ਼ ਹੋਈ ਆ। ਇਹ ਸਾਡੀ ਤਾਕਤ ਨਹੀਂ ਹੈ। ਜੋ ਕੁਝ ਵੀ ਸਾਡੇ ਕੋਲ ਆ, ਸਭ ਦੇ ਲਈ all of glory Jesus, all of glory Jesus, ਸਾਰੀ ਮਹਿਮਾ ਉਹਦੇ ਨਾਮ ਨੂੰ ਆ। ਹਾਂਜੀ।
ਇਹ ਕਰਨੀਆਂ ਤੋਂ ਨਹੀਂ, ਅਜਿਹਾ ਨਾ ਹੋਵੇ ਕਿ ਕੋਈ ਘਮੰਡ ਕਰੇ।
ਇਹ ਸਾਡੀਆਂ ਕਰਨੀਆਂ ਨਾਲ ਨਹੀਂ ਆ, ਅਜਿਹਾ ਨਾ ਹੋਵੇ ਕੋਈ ਘਮੰਡ ਕਰੇ ਕਿ ਮੈਨੂੰ ਤੇ ਪ੍ਰਾਰਥਨਾ ਕਰਨੀ ਆਉਂਦੀ, ਮੇਰੀ ਪ੍ਰਾਰਥਨਾ ਝੱਟ ਸੁਣੀ ਜਾਂਦੀ, ਮੈਂ ਤੇ ਵਚਨ ਪੜ੍ਹਦਾ ਹੁਣੇ ਇਸੇ ਵੇਲੇ ਮੈਨੂੰ ਸਮਝ ਆ ਜਾਂਦੀ। ਇਹ ਤਾਂ ਆਈ ਆ ਕਿ ਪ੍ਰਭੂ ਸਲੀਬ ਤੇ ਗਿਆ ਆ। ਇਹ ਤਾਂ ਮਿਲਿਆ ਆ ਕਿ ਪ੍ਰਭੂ ਦੀ ਬਖਸ਼ੀਸ਼ ਹੋਈ ਆ। ਬੰਦਗੀ ਭਗਤੀ ਕਰਨੀ ਸਾਨੂੰ ਬਾਅਦ ਵਿੱਚ ਆਈ ਆ, ਪਹਿਲਾਂ ਪ੍ਰਭੂ ਨੇ ਸਾਡੇ ਤੇ ਰਹਿਮ ਕੀਤਾ ਹੈ, ਦਇਆ ਕੀਤੀ ਆ, ਸਾਨੂੰ ਉਹ ਸਾਰੇ ਝਮੇਲਿਆਂ ਚੋਂ ਬਾਹਰ ਕੱਢਿਆ ਆ, ਚਟਾਨ ਤੇ ਖੜਿਆ ਕੀਤਾ ਆ, ਸਾਡੇ ਕੰਮਕਾਰ ਸਿੱਧੇ ਕੀਤੇ ਨੇ, ਸਾਡੇ ਸਰੀਰ ਆਤਮਾ ਤੇ ਦਇਆ ਕੀਤੀ ਆ, ਸਾਨੂੰ ਬਾਲ ਬੱਚੇ ਦਿੱਤੇ ਨੇ। ਪ੍ਰਭੂ ਯਿਸੂ ਹਰ ਚੀਜ਼ ਨੂੰ ਸਾਡੇ ਲਈ ਮੁਹੱਈਆ ਕਰਦਾ, ਤਾਂ ਤਾਂ ਭਾਈ ਭੈਣੋ ਅਸੀਂ ਧੰਨਵਾਦ ਕਰਦੇ ਹਾਂ। ਹਾਂਜੀ।
ਕਿਉਂ ਜੋ ਅਸੀਂ ਉਹਨਾਂ ਦੀ ਰਚਨਾ ਹਾਂ ਜਿਹੜੇ ਮਸੀਹ ਯੀਸ਼ੂ ਵਿੱਚ ਸ਼ੁਭ ਕਰਮਾਂ ਲਈ ਰਚੇ ਗਏ।
ਅਸੀਂ ਕਾਹਦੇ ਵਾਸਤੇ ਰਚੇ ਗਏ ਆ?
ਸ਼ੁਭ ਕਰਮਾਂ ਲਈ।
ਪ੍ਰਭੂ ਨੇ ਚੁਣ ਕੇ ਵੱਖ ਕਰਕੇ ਸਾਨੂੰ ਸ਼ੁਭ ਕਰਮ ਕਰਨ ਵਾਸਤੇ ਰਚਿਆ ਆ, ਤਾਂ ਅਸੀਂ ਉਹਦੀ ਰਚਨਾ ਆ। ਹਾਂਜੀ।
ਜੋ ਪਰਮੇਸ਼ਵਰ ਦੇ ਅੱਗੋਂ ਹੀ ਤਿਆਰ ਕੀਤੇ ਸਨ ਕਿ ਅਸੀਂ ਉਹਨਾਂ ਵਿੱਚ ਲੱਗੇ ਰਹੀਏ।
ਅਸੀਂ ਕਿਹਦੇ ਵਿੱਚ ਲੱਗੇ ਰਹੀਏ? ਔਰ ਸ਼ੁਭ ਕਰਮਾਂ ਵਿੱਚ ਲੱਗੇ ਰਹੀਏ। ਪਰਮੇਸ਼ਰ ਦਾ ਬੰਦਾ ਸ਼ੁਭ ਕਰਮਾਂ ਲਈ ਤਿਆਰ ਕੀਤਾ ਹੋਇਆ ਹੋਵੇ। ਹਾਲੇਲੂਇਆ। ਭਾਈ ਭੈਣੋ, ਪਰਮੇਸ਼ਰ ਦੇ ਪਾਕ ਕਲਾਮ ਨੂੰ ਪੜ੍ਹਿਆ ਆ, ਉਹਦਾ ਧੰਨਵਾਦ ਕਰਦੇ ਆ। ਤੇ ਸਲੀਬ ਤੋਂ ਇੱਕ ਨਵੀਂ ਇਨਸਾਨੀਅਤ ਉਤਰੀ ਜਿਹੜੀ ਵੀ ਅਸੀਂ ਪਹਿਨ ਲਈ, ਤੇ ਅਸੀਂ ਚਾਹੁੰਦੇ ਹਾਂ ਤੁਸੀਂ ਸਭ ਪਹਿਨ ਲਵੋ ਤਾਂ ਜੋ ਬਚਾਏ ਜਾਵੋ, ਤਾਂ ਜੋ ਤੁਹਾਡੀ ਤਰੱਕੀ ਤੇ ਸ਼ਾਂਤੀ ਵੱਧਦੀ ਜਾਵੇ, ਤੁਹਾਡਾ ਤੇ ਤੁਹਾਡੇ ਬਾਲ ਬੱਚਿਆਂ ਦਾ ਭਲਾ ਹੋਵੇ ਤੇ ਪ੍ਰਭੂ ਤੁਹਾਨੂੰ ਨਿਰਧਨੀਆਂ ਤੋਂ ਧਨੀ ਬਣਾਵੇ ਔਰ ਨਿਰਬੁੱਧਾਂ ਨੂੰ ਬੁੱਧਵਾਨ ਬਣਾਵੇ, ਕਮਦਿਲਿਆਂ ਨੂੰ ਦਿਲਾਸਾ ਦੇਵੇ ਤੇ ਪਿਤਾ ਪਰਮੇਸ਼ਰ ਡਿੱਗਿਆ ਤੇ ਦੱਬਿਆ ਕੁਚਲਿਆ ਹੋਇਆਂ ਨੂੰ ਉਠਾ ਲਵੇ। ਇਸ ਕਰਕੇ ਅਸੀਂ ਕਹਿੰਦੇ ਆ ਕਿ ਇਹ ਇਨਸਾਨੀਅਤ ਨੂੰ ਪਹਿਨ ਲਵੋ ਜਿਹੜੀ ਸਲੀਬ ਤੋਂ ਉਤਰੀ ਆ। ਇਹ ਇਨਸਾਨੀਅਤ ਨੂੰ ਲੈ ਲਵੋ ਜਿਹੜੀ ਸਲੀਬ ਤੋਂ ਉਤਰੀ ਆ। ਇਹ ਇਨਸਾਨੀਅਤ ਪ੍ਰਭੂ ਦੇ ਵਿੱਚ ਤੁਹਾਨੂੰ ਧਨੀ ਬਣਾਵੇਗੀ, ਤੁਹਾਨੂੰ ਸ਼ਰਮਿੰਦਿਆਂ ਨਹੀਂ ਹੋਣ ਦੇਵੇਗੀ, ਤੁਹਾਡੇ ਕੰਮ ਜਿਹੜੇ ਨੇ ਉਹ ਸ਼ੁਭ ਹੋਣਗੇ ਔਰ ਸ਼ੁਭ ਕਰਮਾਂ ਦੇ ਲਈ ਤੁਸੀਂ ਰਚੇ ਗਏ ਜੇ। ਆਪਣੀ ਸਾਰੀ ਬੁਰਾਈ ਨੂੰ ਛੱਡ ਕੇ ਤੋਬਾ ਕਰਕੇ ਆਓ ਪਿਤਾ ਪਰਮੇਸ਼ਰ ਪ੍ਰਭੂ ਯੀਸ਼ੂ ਦੇ ਚਰਨਾਂ 'ਚ ਆਪਣੇ ਮਨਾਂ ਤੋਂ ਦੁਆ ਕਰੀਏ। ਜੇ ਕੋਈ ਤੋਬਾ ਕਰਨੀ ਚਾਹੁੰਦਾ ਤੇ ਆਪਣੇ ਮਨ ਤੋਂ ਤੋਬਾ ਕਰੇ, ਆਪਣੇ ਦਿਲ ਤੋਂ ਤੋਬਾ ਕਰੇ, ਕਿਉਂਕਿ ਪ੍ਰਭੂ ਦਿਲਾਂ ਤੇ ਗੁਰਦਿਆਂ ਨੂੰ ਜਾਣਦਾ ਆ ਤੇ ਅਸੀਂ ਉਹਨਾਂ ਵਾਸਤੇ ਪ੍ਰਾਰਥਨਾ ਕਰਾਂਗੇ। ਪਿਆਰੇ ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯਿਸੂ ਨਾਸਰੀ ਜੀ, ਤੁਹਾਡਾ ਧੰਨਵਾਦ ਇਹਨਾਂ ਵਚਨਾਂ ਦੇ ਲਈ। ਅਸੀਂ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਨਾਸਰੀ ਜੀ ਅਣਆਗਿਆਕਾਰ ਸੀ, ਪਰ ਤੁਸੀਂ ਸਾਨੂੰ ਆਪਣਾ ਪ੍ਰਭੂ ਸੁਭਾਅ ਦਿੱਤਾ, ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਵਰ ਪ੍ਰਭੂ ਜੀ, ਇਹ ਸਾਨੂੰ ਸਿਖਾਇਆ, ਸਮਝਾਇਆ, ਚਲਾਇਆ, ਆਪਣਾ ਨਾਮ ਦਿੱਤਾ, ਆਪਣਾ ਕਲਾਮ ਦਿੱਤਾ, ਆਪਣੀ ਬੁੱਧ ਵਿੱਚੋਂ ਬੁੱਧ ਦਿੱਤੀ ਆ ਤੇ ਆਪਣਾ ਰਾਹ ਬਖਸ਼ਿਆ ਆ, ਧੰਨਵਾਦ ਕਰਦੇ ਹਾਂ। ਅੱਜ ਦਾ ਦਿਨ ਤੁਹਾਡੇ ਹੱਥ ਵਿੱਚ, ਅੱਜ ਦਿਨ ਦੀਆਂ ਬਰਕਤਾਂ ਨੇ, ਸਭ ਨੂੰ ਹਾਸਲ ਕਰਨ ਦੀ ਤਾਕਤ ਬਖਸ਼ੋ। ਰੂਹ ਪ੍ਰਾਨ, ਜਿਸਮ ਜਾਨ, ਬਾਲ ਬੱਚੇ, ਬਜ਼ੁਰਗ, ਨਗਰ, ਕਲੀਸਿਆ, ਚਰਚ ਤੁਹਾਡੇ ਹੱਥ ਵਿੱਚ। ਸੁਣਨ ਵਾਲੇ ਸਾਰੇ ਭੈਣ ਭਰਾਵਾਂ ਦੀ ਤੁਹਾਡੀ ਦਇਆ ਹੋ ਗਈ ਆ। ਅਸੀਂ ਵਿਸ਼ਵਾਸ ਕਰਦੇ ਆ ਜਿਨ੍ਹਾਂ ਨੇ ਤੋਬਾ ਕਰ ਲਈ ਆ, ਜਿਨ੍ਹਾਂ ਨੇ ਆਪਣਾ ਜੀਵਨ ਪ੍ਰਭੂ ਨੂੰ ਦੇ ਦਿੱਤਾ, ਪਰ ਯਿਸੂ ਨਾਸਰੀ ਉਹਨਾਂ ਤੇ ਗੌਰ ਕਰਿਓ, ਉਹਨਾਂ ਦੇ ਮਨਾਂ ਨੂੰ ਜਾਂਚਿਆ ਆ ਔਰ ਉਹਨਾਂ ਨੂੰ ਇੱਕ ਚੰਗਾ ਜੀਵਨ ਦਿਓ ਔਰ ਪ੍ਰਭੂ ਜੀ ਆਪਣੇ ਜੀਵਨ 'ਚ ਤਰੱਕੀ ਨੂੰ, ਆਪਣੇ ਜੀਵਨ ਸ਼ਾਂਤੀ ਨੂੰ ਵੇਖਣ। ਪਿਤਾ ਪਰਮੇਸ਼ਵਰ ਤੈਨੂੰ ਧੰਨ ਕਹਿਣ, ਸਦਾ ਇਸ ਸਲੀਬ ਨੂੰ ਆਪਣੇ ਮੋਹਰੇ ਰੱਖਣ ਔਰ ਪ੍ਰਭੂ ਤੇਰੀ ਕੁਰਬਾਨੀ ਨੂੰ ਯਾਦ ਰੱਖਣ ਔਰ ਤੈਨੂੰ ਸਦਾ ਧੰਨਵਾਦ ਦੀ ਭੇਟ ਚੜਾਇਆ ਕਰਨ। ਸੁਬਹ ਸਵੇਰੇ ਪ੍ਰਭੂ ਜੀ ਤੁਸੀਂ ਆਪਣੇ ਚਰਨਾਂ 'ਚ ਆਉਣ ਦੀ ਕਿਰਪਾ ਬਖਸ਼ੀ, ਧੰਨਵਾਦ ਕਰਦੇ। ਇਹਨਾਂ ਵਚਨਾਂ ਨਾਲ ਸਾਨੂੰ ਬਲੇਸ ਕੀਤਾ ਆ, ਧੰਨਵਾਦ ਕਰਦੇ। ਤੁਹਾਡੀ ਬਲੇਸਿੰਗ ਪ੍ਰਭੂ ਜੀ ਹਰੇਕ ਸਰੀਰ ਨੂੰ ਮਿਲੇ। ਕੁੱਲ ਕਾਇਨਾਤ ਦੇ ਮਾਲਕ, ਕੁੱਲ ਕਾਇਨਾਤ ਦੇ ਮਾਲਕ ਯਿਸੂ ਨਾਸਰੀ ਜੀ, ਪੂਰੀ ਮਨੁੱਖ ਜਾਤੀ ਤੇ ਦਇਆ ਕਰੋ, ਸਾਡੇ ਨਗਰ ਤੇ ਵੀ ਵੱਡੀ ਕਿਰਪਾ ਕਰੋ। ਪ੍ਰਾਰਥਨਾ ਪਵਿੱਤਰ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ ਮੰਗਦੇ ਹਾਂ, ਆਮੀਨ। ਭਾਈ ਭੈਣੋ, ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you. Hallelujah, hallelujah, ਹਾਲੇਲੂਇਆ।
Hallelujah. Hallelujah.
ਸਭ ਕੋ ਜੈ ਮਸੀਹ ਦੀ। Good morning, have a nice day.